ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜਿਹੜਾ ਕੱਚਾ ਰਾਹ ਜਾਂਦਾ
ਯਾਰ, ਇੱਕ ਨਾ ਮੁੱਦਾ ਜਿਹੜਾ ਆਪਣਾ ਪਰਸੋਂ ਦਾ ਸੋਸ਼ਲ ਮੀਡੀਆ ਤੇ ਬਹੁਤ ਯਾਰ ਯਾਨੀ ਕਿ ਵਾਇਰਲ ਹੋਈ ਜਾਂਦੀਆਂ ਵੀਡੀਓ, ਤੇ ਯਾਰ ਉਹ ਵਾਇਰਲ ਹੋਣੀਆਂ ਵੀ ਚਾਹੀਦੀਆਂ। ਯਾਨੀ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੜਾਕ ਪਿੰਡ ਦੇ ਵਿੱਚ ਜਿਹੜਾ ਯਾਨੀ ਕਿ ਬਹੁਤ ਦਰਦਨਾਕ ਜਿਹੜਾ ਹਾਦਸਾ ਵਾਪਰਿਆ, ਉਹ ਬਾਈ ਆਪਦੇ 15 ਕੁ ਸਾਲਾਂ ਦਾ ਬੇਟਾ ਤੇ ਇੱਕ ਆਪ 35 ਕੁ 36 ਸਾਲ ਦੀ ਉਮਰ ਆ, ਤੇ ਉਹਨੇ ਨਾ ਨਹਿਰਾਂ ਦੇ ਵਿੱਚ ਛਾਲ ਮਾਰ ਕੇ ਜਿਹੜੀ ਖੁਦਕੁਸ਼ੀ ਕਰੀ ਆ। ਤੇ ਉਹ ਬਹੁਤ ਯਾਨੀ ਕਿ ਮੰਦਭਾਗਾ, ਜਿੰਨਾ ਵੀ ਕਹਿ ਦਈਏ ਓਨਾ ਹੀ ਮੰਦਭਾਗਾ। ਪਿੰਡ ਦੇ ਵਿੱਚ ਬਹੁਤ ਵੱਡਾ ਯਾਨੀ ਕਿ ਕਹਿਰ ਇਹ ਬੀਤਿਆ ਗਾ। ਇਹ ਗੱਲ ਹਮਦਰਦੀ ਹੋਣੀ ਵੀ ਜ਼ਰੂਰੀ ਚਾਹੀਦੀ ਆ। ਤੇ ਦੋਸਤੋ, ਜਿਹੜੀ ਗੱਲਬਾਤ ਸਾਡਾ ਵੀ ਬੰਦੇ ਤੋਂ ਜਦੋਂ ਪਤਾ ਲਿਆ ਗੱਲਾਂ ਦਾ, ਤੇ ਫੋਨ ਫਾਨ ਕਰਕੇ ਤੇ ਚਲੋ ਗੱਲਬਾਤ ਹੁੰਦੀ ਰਹਿੰਦੀ ਹੁੰਦੀ ਆ, ਉਧਰ ਉਧਰ ਯਾਰ ਮਿੱਤਰ ਹੁੰਦੇ ਆ। ਤੇ ਉਹ ਬੰਦੇ ਦੇ ਨਾਲ ਨਾ ਬਹੁਤ ਵੱਡਾ ਫਰਾਡ, ਬਹੁਤ ਵੱਡਾ ਧੋਖਾ ਹੋਇਆ। ਪਰ ਇੱਕ ਗੱਲ ਉਹਨੇ ਬਹੁਤ ਮਾੜੀ ਕਰੀ, ਜਿਹੜਾ ਯਾਨੀ ਕਿ ਆਪ ਵੀ ਖੁਦਕੁਸ਼ੀ ਕਰੀ ਆ ਤੇ ਬੱਚੇ ਨੇ 15 ਸਾਲ ਦੇ ਨੇ ਕੁਛ ਨਹੀਂ ਵੇਖਿਆ ਸੀ ਦੁਨੀਆ ਤੇ, ਉਹਨੂੰ ਵੀ ਨਾਲ ਉਹ ਲੈ ਕੇ ਜਿਹੜਾ ਖਤਮਾ ਕਰ ਗਿਆ। ਬਹੁਤ ਨਿੰਦਣਯੋਗ ਗੱਲ ਉਹਨੇ ਇਹ ਕਰੀ ਆ, ਬੁਜ਼ਦਿਲਾਂ ਵਾਲੀ ਗੱਲ ਕਰੀ ਆ। ਤੇ ਚਲੋ ਆਪਾਂ ਕਹਿੰਦੇ ਆ ਪ੍ਰਮਾਤਮਾ ਆਪਦੇ ਨਿਵਾਸ ਦੇਵੇ ਉਹਨਾਂ ਨੂੰ। ਤੇ ਦੋਸਤੋ, ਗੱਲ ਇਹ ਆ ਵੀ ਕੱਲੀ ਇੰਨੀ ਗੱਲ ਕਹਿਣ ਨਾਲ ਵੀ ਯਾਨੀ ਕਿ ਕੋਈ ਹੱਲ ਨਹੀਂ ਨਿਕਲਦੇ। ਤੇ ਤੁਸੀਂ ਆਮ ਹੀ ਉਥੋਂ ਦੀ ਪੰਚਾਇਤ, ਸਰਪੰਚ, ਉਹ ਵੀ ਕੈਮਰੇ ਦੇ ਮੂਹਰੇ ਗੱਲਾਂ ਕਰਦੇ ਸੁਣੇ ਹੋਣੇ ਆ ਵੀ ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਕੋਈ ਪਿੰਡ ਲੈਵਲ ਤੇ ਸਮਝੌਤਾ ਕਰਾਂਗੇ, ਐਂ ਕਰਾਂਗੇ। ਵੀ ਹੁਣ ਤਾਂ ਸਮਝੌਤਾ ਕਰੋ ਚਾਹੇ ਨਾ ਕਰੋ, ਜਿਹੜਾ ਕੋਈ ਭਾਣਾ ਸੀ ਉਹਦਾ ਬੀਤ ਗਿਆ, ਅਗਲੇ ਦਾ ਘਰ ਆ ਜਿਹੜਾ ਉਹ ਪੱਟਿਆ ਗਿਆ। ਇਹ ਚੀਜ਼ਾਂ ਹੁੰਦੀਆਂ ਪਹਿਲਾਂ ਪਿੰਡ ਦੇ ਵਿੱਚ, ਆਪਾਂ ਨੂੰ ਆਪਦੇ ਗਵਾੜ 'ਚ, ਆਪਦੇ ਗਲੀ ਮੁਹੱਲੇ 'ਚ ਪਤਾ ਹੀ ਹੁੰਦਾ ਵੀ ਯਾਰ ਗੱਲ ਇਹ ਆ ਵੀ ਕਿਹੜਾ ਬੰਦਾ ਕਿਹੜੇ ਟੈਨਸ਼ਨ 'ਚ ਆ, ਕਿਹੜੇ ਬੰਦਾ ਕਿਹੜੀ ਗੱਲ ਆ, ਕਿਹੜੇ ਨਾਲ ਕੌਣ ਧੱਕਾ ਕਰ ਰਿਹਾ। ਤੇ ਉਹ ਮੇਨ ਕਹਾਣੀ ਜਿਹੜੀ ਸੀਗੀ ਨਾ, ਉਹਦਾ ਪਿਓ ਸੀ ਜਿਹੜਾ ਉਹ ਕਰੋਨਾ ਦੇ ਵਿੱਚ ਖਤਮ ਹੋ ਗਿਆ ਸੀ।
ਇੱਕ ਬਹੁਤ ਹੀ ਘਟਨਾ ਹੋਈ ਸੀਗੀ।
ਕਰੋਨਾ ਦੇ ਵਿੱਚ ਮਾਰ ਹੋਣ ਕਾਰਨ ਉਹਦੀ ਮੌਤ ਹੋ ਗਈ।
ਫਰੀਦਕੋਟ ਪਿੰਡ
ਤੇ ਪੈਸਿਆਂ ਦਾ ਲੈਣ ਦੇਣ ਭਰਾਵੋ ਹਰੇਕ ਬੰਦੇ ਦਾ ਚੱਲਦਾ ਹੀ ਆ ਅੱਜ ਕੱਲ੍ਹ।
ਸੁਸਾਈਡ ਕੀਤਾ ਸੀਗਾ।
ਤੇ ਘਰੇ ਤਾਂ ਇਹ ਕਿਸੇ ਦੇ ਬਣਦੇ ਨਹੀਂ ਹੁੰਦੇ।
ਉਹਨਾਂ ਦੀ ਡੈੱਡ
ਤੇ ਹਰੇਕ ਬੰਦੇ ਦਾ ਉਧਰੋਂ ਵੀ ਸਰਕਲ ਜਿਹੜਾ ਹੁੰਦਾ ਗਾ।
ਵਾਹਿਗੁਰੂ ਮੂਹਰੇ ਅਰਦਾਸ ਕਰਿਓ ਜਿਹੜੀ
ਉਹ ਜਦੋਂ ਉਹਦੇ ਪਿਓ ਦੀ ਮੌਤ ਹੋ ਗਈ ਤੇ ਉਹ ਬੰਦਾ ਸੀਗਾ ਖੇਤੀ ਕਰਨ ਵਾਲੇ, ਤੇ ਉਹਦੇ ਉੱਤੇ ਯਾਨੀ ਕਿ ਇਹੋ ਜਿਹਾ ਕਹਿਰ, ਲੋਕ ਜਿਹੜੇ ਨਿਰਦਈ ਹੁੰਦੇ ਆ, ਉਹਨਾਂ ਨੇ ਇਹੋ ਜਿਹਾ ਕਹਿਰ ਢਾਇਆ ਤੇ ਬਹੁਤ ਜ਼ਿਆਦਾ ਯਾਨੀ ਕਿ ਨਾਲੇ ਉਹਨੂੰ ਬਦਨਾਮ ਕਰਿਆ, ਨਾਲੇ ਉਹਦੀ ਬਦਨਾਮੀ ਕਰੀ, ਨਾਲੇ ਉਹ ਤੋਂ ਪੈਸੇ ਲੈ ਲਏ, ਨਾਲੇ ਦੁਬਾਰੇ ਫੇਰ ਉਹਦੀਆਂ ਯਾਨੀ ਕਿ ਬਦਨਾਮੀ ਵਾਲੇ ਪਾਸੇ ਤੁਰ ਪਏ, ਉਹਦੇ ਘਰੇ ਜਲੂਸ ਕੱਢਣਾ ਜਾ ਕੇ। ਬਹੁਤ ਯਾਨੀ ਕਿ ਨਿੰਦਣਯੋਗ ਜਿਹੜੀ ਘਟਨਾ ਜਿਹੜੀ ਸਾਹਮਣੇ ਆਈ ਆ।
ਤੇ ਦੋਸਤੋ, ਗੱਲ ਇਹ ਆ ਵੀ ਚਲੋ ਉਹਨੇ ਇਹ ਕੰਮ ਨਹੀਂ ਕਰਨਾ ਸੀ। ਆਪਾਂ ਇਹ ਸਾਰੇ ਇਸ ਗੱਲ ਨੂੰ ਤਾਂ ਚੰਗਾ ਨਹੀਂ ਕਹਿੰਦੇ ਵੀ ਜਿਹੜਾ ਆਤਮ ਹੱਤਿਆ ਕਰਨੀ, ਨਾਲ ਬੱਚੇ ਨੂੰ ਵੀ ਘਰ ਹੀ ਖਤਮ ਕਰ ਜਾਣਾ, ਇਹ ਬਹੁਤ ਵੱਡਾ ਯਾਨੀ ਕਿ ਘਾਟੇ ਵਾਲੀ ਗੱਲ ਆ। ਤੇ ਦੂਜੇ ਨੰਬਰ ਤੇ ਯਾਰ ਗੱਲ ਇਹ ਆ ਵੀ ਪਿੰਡਾਂ ਦੇ ਵਿੱਚ ਇਹੋ ਜਿਹੇ ਬੰਦੇ ਯਾਰ ਕਿਹੜਾ ਮੂੰਹ ਲੈ ਕੇ ਜਿਉਣਗੇ ਹੁਣ? ਕਿਸੇ ਦਾ ਘਰ ਖਰਾਬ ਕਰਕੇ ਯਾਰ ਕੀ ਇਕੱਲਾ ਪੈਸਾ ਮੁੱਖ ਰੱਖ ਲਿਆ ਸੋਨੂੰ? ਜਾਣੀ ਕਿ ਉਹਨੇ ਪੈਸਾ, ਉਹ ਬੰਦੇ ਦੱਸਦੇ ਆ ਵੀ ਜਾਣੀ ਕਿ ਉਹਨੇ 7 ਕਿੱਲੇ ਵਾਹਣ ਵੇਚ ਕੇ ਬੰਦਿਆਂ ਨੂੰ ਪੈਸੇ ਵਾਪਸ ਵੀ ਕਰਤੇ ਸੀ ਤੇ ਬਾਅਦ ਦੇ ਵਿੱਚ ਜਿਹੜੇ ਵਾਪਸ ਕਰੇ ਵੇ ਸੀ ਤੇ ਉਹ ਗਿਣਤੀ ਕਰੀ ਨਹੀਂ ਤੇ ਦੁਬਾਰੇ ਉਹਦੇ ਘਰੇ ਜਾ ਕੇ ਉਹਨਾਂ ਤੇ ਪ੍ਰੈਸ਼ਰ ਫੇਰ ਕਰਨ ਲੱਗ ਗਏ ਤੇ ਕੇਸ ਕਰਤੇ ਉਹਨਾਂ ਦੇ ਉੱਤੇ। ਜਦੋਂ ਕੇਸ ਘੱਟੋ ਘੱਟ 10 ਕੇਸ ਕਹਿੰਦੇ ਉਹਦੇ ਉੱਤੇ ਚੱਲਦੇ ਸੀਗੇ ਤੇ ਨਾਲੇ ਉਹਨਾਂ ਨੂੰ ਵਾਪਸ, ਵੇਖੋ, 7 ਕਿੱਲੇ ਜ਼ਮੀਨ ਵੇਚ ਕੇ ਉਹਨੇ ਪੈਸੇ ਲੋਕਾਂ ਦੇ ਦੇ ਵੀ ਦਿੱਤੇ ਸੀਗੇ ਤੇ ਜਿਹੜਿਆਂ ਨੇ ਦੇ ਤੇ ਸੀ ਤੇ ਉਹੀ ਬੰਦੇ ਉਹਨੂੰ ਫੇਰ ਪਰੇਸ਼ਾਨ ਕਰਨ ਲੱਗੇ। ਤੇ ਕਿਸੇ ਦਾ ਕੋਈ ਸਬਰ ਸੰਤੋਖ ਭਰਾਵੋ, ਗੱਲ ਇਹ ਆ, ਇਹ ਹੱਲ ਨਾ ਜਾਵੇ। ਤੇ ਚਲੋ ਉਹ ਤਾਂ ਵਿਚਾਰੇ ਗਏ, ਉਹਨਾਂ ਤਾਂ ਹੁਣ ਘਰ ਖਤਮ ਹੋ ਗਿਆ ਤੇ ਰਹਿਣਾ ਭਰਾਵੋ ਉਹਨਾਂ ਦਾ ਵੀ ਨਹੀਂ ਜਿਨ੍ਹਾਂ ਨੇ ਉਸ ਪਰਿਵਾਰ ਨਾਲ ਧੱਕਾ ਕਰਿਆ, ਉਹ ਮਾਸੂਮ ਨਾਲ। ਉਹ ਬਾਈ ਨੂੰ ਪਹਿਲਾਂ ਹੀ ਟੈਨਸ਼ਨ ਦੇ ਵਿੱਚ ਸੀ, ਪਿਓ ਦੀ ਮੌਤ ਹੋ ਗਈ, ਮੁੜ ਕੇ ਭਰਾ ਦੀ ਮੌਤ ਹੋ ਗਈ, ਮੁੜ ਕੇ ਆਪ ਉਹਦੇ ਤੇ ਜ਼ਿੰਮੇਵਾਰੀ ਪੈ ਗਈ ਜਦੋਂ, ਤੇ ਲੋਕ ਪਰੇਸ਼ਾਨ ਕਰਨ ਲੱਗ ਗਏ ਉਹਨੂੰ। ਤੇ ਨਾਲੇ ਪੈਸੇ ਲਈ ਗਏ, ਨਾਲੇ ਕੇਸ ਕਰ ਦਿਆ ਕਰਨ, ਨਾਲੇ ਪੈਸੇ ਲੈ ਲਿਆ ਕਰਨ, ਨਾਲੇ ਕੇਸ ਕਰ ਦਿਆ ਕਰਨ। ਚਲੋ ਉਹ ਬੰਦਾ ਕੋਈ ਐਡਾ ਮੂਹਰੇ ਗਿਣਤੀ ਮਿੰਤੀ ਵਾਲਾ ਹੈ ਨਹੀਂ ਸੀਗਾ, ਮੂਹਰੇ ਨਹੀਂ ਆਇਆ ਸੀ ਕੰਮ ਧੰਦੇ ਦੇ, ਉਹਨੇ ਆਪਦੀਆਂ ਲਿਖਤਾਂ ਲੁਖਤਾਂ ਨਹੀਂ ਫੜੀਆਂ, ਉਹ ਲਿਖਤਾਂ ਅਗਲਿਆਂ ਦੇ ਕੋਲੇ ਹੀ ਪਈਆਂ ਸੀਗੀਆਂ ਦੱਸਦੇ ਆ। ਤੇ ਇਹ ਇੰਨੀ ਕੁ ਸੱਚਾਈ ਗੱਲ ਦੀ ਮਿਲੀ ਆ ਵੀ ਉਹ ਜਾਣੀ ਕਿ ਆਤਮ ਹੱਤਿਆ ਜਿਹੜੀ ਕਰੀ ਆ, ਉਹ ਬਾਈ ਦੀ ਲਾਸ਼ ਉਹਦੀ ਮਿਲ ਗਈ ਆ ਤੇ ਬੱਚੇ ਦੀ ਲਾਸ਼ ਹਜੇ ਵੀ ਨਹੀਂ ਮਿਲੀ। ਤੇ ਪਰ ਉਹ ਜਿਹੜਾ ਇਹ ਪਰਿਵਾਰ ਨਾਲ ਭਾਣਾ ਵਰਤਿਆ, ਬਹੁਤ ਮਾੜਾ, ਨਿੰਦਣਯੋਗ। ਤੇ ਉਹ ਬੰਦਿਆਂ ਨੂੰ ਯਾਰ ਲਾਹਨਤਾਂ ਪਾਉਣੀਆਂ ਚਾਹੀਦੀਆਂ ਜਿਹੜੇ ਬੰਦਿਆਂ ਨੇ ਉਹਨਾਂ ਦਾ ਘਰ ਖਰਾਬ ਕਰਨ ਦੇ ਵਿੱਚ ਜਿਹੜੇ ਘਰੇ ਜਾ ਜਾ ਕੇ ਕਲੇਸ਼ ਕਰਦੇ ਸੀ। ਤੇ ਚਲੋ ਗੱਲ ਇਹ ਹੈ ਵੀ ਯਾਰ ਹੁਣ ਕਿਹੜਾ, ਹੁਣ ਨਾਲੇ ਤਾਂ ਪਰਚੇ ਹੋਣਗੇ, ਨਾਲੇ ਹੁਣ ਉਹਦੇ ਉੱਤੇ ਕਾਰਵਾਈਆਂ ਹੋਣਗੀਆਂ ਤੇ ਇਹਨਾਂ ਦਾ ਪੱਟਿਆ ਹੀ ਗਿਆ। ਤੇ ਗੱਲ ਇਹ ਹੁਣ ਕਿਹੜਾ ਪੈਸੇ ਵਾਪਸ ਆ ਗਏ? ਤੇ ਹੁਣ ਨਾਲੇ ਪਰਚੇ ਹੋਣਗੇ, ਨਾਲੇ ਪੈਸੇ ਜਾਣਗੇ, ਨਾਲੇ ਸਾਰਾ ਕੁਝ, ਨਾਲੇ ਅਗਲੇ ਦਾ ਘਰ ਖਰਾਬ। ਤੇ ਦੋਸਤੋ, ਗੱਲ ਇਹ ਆ ਵੀ ਜੇ ਕੋਈ ਮਾੜੀ ਮੋਟੀ ਗੱਲ ਯਾਰ ਇਹੋ ਜਿਹੀ ਹੁੰਦੀ ਆ, ਨਾ ਕਿਸੇ ਨੂੰ ਠਿੱਠ ਕਰਿਆ ਕਰੋ। ਖਾਣੀ ਤਾਂ ਰੁੱਟ ਗਈ ਆ ਇੱਥੇ। ਚਲੋ ਠੀਕ ਆ, ਆਪਾਂ ਵਿਹਾਰ ਹੱਕ ਬਣਦਾ, ਉਧਰੋਂ ਉਧਰ ਹੀ ਚੱਲਦਾ ਰਹਿੰਦਾ, ਪਰ ਇੰਨਾ ਵੀ ਬੰਦੇ ਨੂੰ ਜਲੀਲ ਨਾ ਕਰੋ ਵੀ ਯਾਰ ਐਡਾ ਖੌਫਨਾਕ ਜਿਹੜਾ ਕਦਮ ਆ ਅਗਲੇ ਨੂੰ ਚੱਕਣਾ ਪੈ ਜੇ। ਤੇ ਆਪਾਂ ਲਾਹਨਤਾਂ ਹੀ ਪਾ ਸਕਦੇ ਹਾਂ ਉਹੋ ਜਿਹੇ ਬੰਦਿਆਂ ਨੂੰ, ਹੋਰ ਤਾਂ ਕੀ ਕਰ ਸਕਦੇ ਹਾਂ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਪਰ ਆਪਾਂ ਪਰਮਾਤਮਾ ਮੂਹਰੇ ਬੇਨਤੀ ਕਰਦੇ ਹਾਂ, ਪਰਮਾਤਮਾ ਕਿਸੇ ਦੇ ਇਹੋ ਜਿਹਾ ਟਾਈਮ ਕਿਸੇ ਪਿੰਡ 'ਚ, ਕਿਸੇ ਜ਼ਿਮੀਂਦਾਰ ਤੇ, ਕਿਸੇ ਭੈਣ ਭਰਾ ਤੇ, ਕੋਈ ਵੀ ਜਾਤੀ ਦਾ ਬੰਦਾ, ਕੋਈ ਧਰਮ ਦਾ ਬੰਦਾ, ਕਿਸੇ ਤੇ ਯਾਰ ਇਹੋ ਜਿਹਾ ਮਾੜਾ ਸਮਾਂ ਨਾ ਆਵੇ ਜਿਹੜੇ ਨੂੰ ਆਪਦਾ ਘਰ-ਬਾਰ ਹੀ ਖਤਮ ਕਰਨਾ ਪੈ ਜੇ। ਤੇ ਬਹੁਤ ਜਾਣੀ ਕਿ ਮੰਦਭਾਗਾ ਇਹ ਮੜਾਕ ਦੇ ਵਿੱਚ ਜਿਹੜਾ ਕਹਿਰ ਵਰਤਿਆ। ਤੇ ਆਪਾਂ ਫੇਰ ਪਰਮਾਤਮਾ ਮੂਹਰੇ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੀਂ। ਤੇ ਪਰਿਵਾਰ ਤਾਂ ਭਾਣਾ ਮੰਨਣ ਵਾਲੀ ਗੱਲ, ਮੰਨਣਾ ਬਹੁਤ ਔਖਾ ਤੇ ਮੰਨਣਾ ਭਾਣਾ ਹੀ ਪੈਣਾ। ਤੇ ਬਹੁਤ ਯਾਰ ਦਰਦ, ਮੈਂ ਦੋ ਤਿੰਨ ਬੰਦਿਆਂ ਤੋਂ ਯਾਨੀ ਕਿ ਪਤਾ ਲਿਆ ਉੱਥੇ, ਉਹ ਕਹਾਣੀ ਉਹਦੇ ਨਾਲ ਵਾਕਈ ਧੱਕਾ ਹੋਇਆ ਸੀਗਾ। ਧੱਕੇ ਦੇ ਕਾਰਨ ਹੀ ਉਹ ਯਾਨੀ ਕਿ ਬੰਦਾ ਸਹਿਣ ਨਹੀਂ ਕਰ ਸਕਿਆ, ਇਸੇ ਕਰਕੇ ਉਹਨੇ ਇਹ ਕਦਮ ਚੱਕਿਆ ਗਾ ਵੀਡੀਓ ਬਣਾ ਕੇ ਤੇ ਪਿਓ ਪੁੱਤਾਂ ਨੇ ਛਾਲਾਂ ਮਾਰੀਆਂ ਜਿਹੜੀਆਂ, ਬਹੁਤ ਯਾਰ ਮੰਦਭਾਗਾ ਹੋਇਆ ਕੰਮ। ਤੇ ਪਰਮਾਤਮਾ ਨੇ ਘਰ ਹੀ ਖਾਲੀ ਕਰਤਾ। ਤੇ ਚਲੋ ਹੋਰ ਕੁਝ ਬੋਲਣ ਨੂੰ ਵੀ ਹੈ ਨਹੀਂ। ਤੇ ਧੰਨਵਾਦ ਸਾਰਿਆਂ ਦਾ।